Bhindranwala Tigers Force of Khalistan ਦੇ ਅੱਤਵਾਦੀ ਨੂੰ ਗ੍ਰਿਫਤਾਰ ਕਰਨ ਦਾ ਦਾਅਵਾ ਪੰਜਾਬ ਪੁਲਿਸ ਵੱਲੋਂ ਕੀਤਾ ਗਿਆ ਹੈ... ਪੁਲਿਸ ਨੇ ਰਤਨਦੀਪ ਨੂੰ ਉੱਤਰ ਪ੍ਰਦੇਸ਼ ਦੇ ਗੋਰਖਪੁਰ ਤੋਂ ਸਤਾਰਾਂ ਸਤੰਬਰ ਯਾਨੀ ਕਿ ਬੀਤੇ ਦਿਨ ਗ੍ਰਿਫਤਾਰ ਕੀਤਾ ਹੈ... ਦਾਅਵਾ ਕੀਤਾ ਹੈ ਪੁਲਿਸ ਨੇ ਕਿ ਪਾਕਿਸਤਾਨ ਆਧਾਰਿਤ ਅੱਤਵਾਦੀ ਜਥੇਬੰਦੀ ਨਾਲ ਸੰਬੰਧਿਤ ਰਤਨਦੀਪ ਤਿਉਹਾਰਾਂ ਦੇ ਸੀਜ਼ਨ 'ਚ ਵੱਡਾ ਅੱਤਵਾਦੀ ਹਮਲਾ ਕਰਨ ਦੀ ਤਾਕ ਵਿੱਚ ਸੀ... ਰਤਨਦੀਪ ਹਰਿਆਣਾ ਦੇ ਜੀਂਦ ਜ਼ਿਲ੍ਹੇ ਦੇ ਪਿੰਡ ਰੋਹਰ ਦਾ ਰਹਿਣ ਵਾਲਾ ਹੈ... ਉੱਨੀ ਸੌ ਨੜਿਨਵੇਂ ਤੋਂ ਪਾਕਿਸਤਾਨ ਵਿੱਚ ਰਹਿ ਰਿਹਾ ਸੀ... ਚੰਡੀਗੜ੍ਹ ਦੇ ਸੈਕਟਰ ਚੌਂਤੀ 'ਚ ਉੱਨੀ ਸੌ ਨੜਿਨਵੇਂ 'ਚ ਹੋਏ ਬੰਬ ਧਮਾਕਿਆਂ ਦੇ ਕੇਸ ਵਿੱਚ ਲੋੜੀਂਦਾ ਸੀ... ਇਹਨਾਂ ਧਮਾਕਿਆਂ ਤੋਂ ਬਾਅਦ ਹੀ ਉਹ ਪਾਕਿਸਤਾਨ ਚਲਾ ਗਿਆ ਸੀ... ਰਤਨਦੀਪ ਕੋਲੋਂ ਪਾਕਿਸਤਾਨੀ ਪਛਾਣ ਪੱਤਰ ਵੀ ਬਰਾਮਦ ਹੋਇਆ। ਇਸ ਪਛਾਣ ਪੱਤਰ ਵਿੱਚ ਉਸ ਦਾ ਨਾਮ ਹੁਸੈਨ ਸ਼ੇਖ ਜ਼ਹੀਦ ਪੁੱਤਰ ਸ਼ੇਖ ਨਸਰੂਦੀਨ ਹੈ... ਰਤਨਦੀਪ ਤੋਂ ਤਿੰਨ ਸੌ ਰੁਪਏ ਪਾਕਿਸਤਾਨੀ ਕਰੰਸੀ ਤੇ ਹਜ਼ਾਰ ਰੁਪਏ ਭਾਰਤੀ ਕਰੰਸੀ ਵੀ ਬਰਾਮਦ ਕੀਤੀ ਗਈ ਹੈ... ਰਤਨਦੀਪ ਖਾਲਿਸਤਾਨੀ ਕਮਾਂਡੋ ਫੋਰਸ ਵਿੱਚ ਸਰਗਰਮ ਰਿਹਾ ਹੈ... ਕੁਝ ਸਮਾਂ ਬੱਬਰ ਖਾਲਸਾ ਦੇ ਨਾਲ ਵੀ ਜੁੜਿਆ ਰਿਹਾ... ਜੁਲਾਈ ਦੋ ਹਜ਼ਾਰ ਚੌਦਾਂ ਚ ਪਾਕਿਸਤਾਨ ਖੁਫੀਆ ਏਜੰਸੀ ਆਈਐਸਆਈ ਨੇ ਭਿੰਡਰਾਵਾਲਾ ਟਾਈਗਰਸ ਫੋਰਸ ਆਫ ਖਾਲਿਸਤਾਨ ਜਥੇਬੰਦੀ ਨੂੰ ਮੁੜ ਤੋਂ ਸਰਗਰਮ ਕੀਤਾ ਤੇ ਰਤਨਦੀਪ ਨੂੰ ਭਾਰਤ ਵਿੱਚ ਵੱਡੇ ਹਮਲੇ ਦੇ ਲਈ ਪ੍ਰੇਰਿਆ... ਪੁਲਿਸ ਵੱਲੋਂ ਦਾਅਵਾ ਕੀਤਾ ਜਾ ਰਿਹਾ ਹੈ ਕਿ ਤਿਉਹਾਰਾਂ ਦੇ ਸੀਜ਼ਨ ਦੇ ਵਿੱਚ ਰਤਨਦੀਪ ਨੂੰ ਕਿਸੇ ਵੱਡੇ ਹਮਲੇ ਦੇ ਲਈ ਭਾਰਤ ਭੇਜਿਆ ਗਿਆ ਸੀ... ਰਤਨਦੀਪ ਇਸ ਤੋਂ ਪਹਿਲਾਂ ਹੀ ਕਈ ਕੇਸਾਂ ਦੇ ਵਿੱਚ ਪੁਲਿਸ ਨੂੰ ਲੋੜੀਂਦਾ ਸੀ... ਪੰਜਾਬ, ਹਰਿਆਣਾ ਤੇ ਚੰਡੀਗੜ੍ਹ ਦੇ ਵਿੱਚ ਹੋਏ ਬੰਬ ਧਮਾਕਿਆਂ 'ਚ ਰਤਨਦੀਪ ਪੰਜਾਬ ਪੁਲਿਸ ਨੂੰ ਲੋੜੀਂਦਾ ਸੀ... ਪੰਜਾਬ ਪੁਲਿਸ ਨੇ ਦਾਅਵਾ ਕੀਤਾ ਹੈ ਕਿ ਯੂਪੀ ਦੇ ਗੋਰਖਪੁਰ ਤੋਂ ਬੀਤੇ ਦਿਨੀ ਗ੍ਰਿਫਤਾਰ ਕੀਤਾ ਗਿਆ ਹੈ ਰਤਨਦੀਪ ਨੂੰ। ਅੱਜ ਅੰਮ੍ਰਿਤਸਰ ਅਦਾਲਤ ਵਿੱਚ ਪੇਸ਼ ਕਰਕੇ ਦਸ ਦਿਨਾਂ ਰਿਮਾਂਡ ਤੇ ਲਿਆ ਰਤਨਦੀਪ ਨੂੰ।